ਅੱਜ ਸਪੈਸ਼ਲ ਆਏ ਹੋ ਰੋਡ ਦੇ ਉੱਪਰ, ਅਸੀਂ ਦੇਖ ਰਹੇ ਹਾਂ ਕਿ ਉੱਥੇ ਸਵਾ ਦੋ ਦਿਨ ਆਉਣ ਵਾਲੇ ਨੇ ਔਰ ਬੇਹੱਦ ਖਾਸ ਇਹ ਰੋਡ ਹੈ ਕਿਉਂਕਿ ਪੂਰੇ ਮਾਲਵੇ ਨੂੰ ਫਤਿਹਗੜ੍ਹ ਸਾਹਿਬ ਦੇ ਨਾਲ ਇਹ ਜੋੜਦੀ ਹੈ।
ਦੇਖੋ, ਪੰਜਾਬ ਦੇ ਵਿੱਚ ਸੜਕਾਂ ਦਾ ਜਿਹੜਾ ਨਿਰਮਾਣ ਹੋ ਰਿਹਾ ਪੂਰੇ ਪੰਜਾਬ 'ਚ, ਲਗਭਗ ਤਰਤਾਲੀ ਹਜ਼ਾਰ ਕਿਲੋਮੀਟਰ ਸੜਕਾਂ ਦਾ ਨਿਰਮਾਣ ਹੋ ਰਿਹਾ, ਲਿੰਕ ਰੋਡਾਂ, ਵੱਡੀਆਂ ਰੋਡਾਂ। ਇਹ ਰੋਡ ਜਿਹੜੀ ਹੈ ਪਟਿਆਲਾ, ਸਰਹੰਦ, ਫਤਿਹਗੜ੍ਹ ਸਾਹਿਬ ਰੋਡ, ਤਿੰਨਾਂ ਦਾ ਸਾਰਿਆਂ ਦਾ ਸਾਰੇ ਸਾਰੀ ਪੇਮੈਂਟ ਰੋਕੋ।
ਸ਼ਲਾਘਾਯੋਗ ਕਦਮ ਹੈ। ਵੀ ਮੇਰੀ ਜਿੰਨੀ ਉਮਰ ਹੋ ਗਈ, ਮੈਂ ਅੱਜ ਤੱਕ ਆਪਣੀ ਉਮਰ ਦੇ ਵਿੱਚ ਨਾ ਹੀ ਕਦੇ ਸੁਣਿਆ ਸੀ ਵੀ ਕੋਈ ਸੀਐਮ ਫਲਾਈਂਗ ਸਕੁਐਡ ਹੁੰਦੀ ਹੈ ਵੀ ਜਿਹੜੀ ਸੜਕਾਂ ਦਾ ਨਿਰੀਖਣ ਕਰਦੀ ਹੈ ਬਣਨ ਤੋਂ ਬਾਅਦ, ਨਾ ਹੀ ਕਦੇ ਉਹਦੀ ਵਰਕਿੰਗ ਦੇਖੀ ਸੀ ਵੀ ਕੋਈ ਐਦਾਂ ਦੀ ਸੀਐਮ ਫਲਾਈਂਗ ਸਕੁਐਡ ਹੈ ਵੀ ਜਿਹੜੀ ਬਣਨ ਤੋਂ ਬਾਅਦ ਸੜਕਾਂ ਦੀ ਨਿਰੀਖਣ ਕਰਦੀ ਹੈ, ਭਾਵ ਕਿ ਠੇਕੇਦਾਰਾਂ ਦੇ ਕੰਮ ਦੇ ਉੱਤੇ ਨਿਗਰਾਨੀ ਕਰਦੀ ਹੈ ਵੀ ਕੋਈ ਨਿਗਰਾਨ ਹੈਗਾ ਇਹਦੇ ਉੱਤੇ। ਨਹੀਂ, ਅਸੀਂ ਤਾਂ ਅੱਜ ਤੱਕ ਸਾਰੀ ਉਮਰ ਇਹੀ ਸੁਣਿਆ ਵੀ ਠੇਕੇਦਾਰ ਨੇ ਸੜਕ ਬਣਾਤੀ, ਵੀ ਮੁੜ ਕੇ ਕੋਈ ਚੈੱਕ ਕਰਨ ਵਾਲਾ ਉਹਦਾ ਵਾਲੀ ਵਾਰਸ ਨਹੀਂ ਹੈ, ਵੀ ਅਫਸਰ ਤੇ ਠੇਕੇਦਾਰ ਦੀ ਮਿਲੀ ਭੁਗਤ ਨਾਲ ਹਮੇਸ਼ਾ ਸੜਕਾਂ ਬਣਦੀਆਂ ਰਹੀਆਂ ਤੇ ਟੁੱਟਦੀਆਂ ਰਹੀਆਂ, ਆਪਣੀ ਤੈਅ ਸਮੇਂ ਸੀਮਾ ਤੋਂ ਪਹਿਲਾਂ ਸੜਕ ਟੁੱਟ ਜਾਂਦੀ ਹੈ। ਦੇਖੋ, ਸਾਡੇ ਕੋਲ ਬਹੁਤ ਲੋਕ ਆਉਂਦੇ ਹੈ, ਦਰਸ਼ਕ ਆਉਂਦੇ ਹੈ ਜਾਂ ਮਤਲਬ ਸ਼ਖਸੀਅਤਾਂ ਆਉਂਦੀਆਂ ਜਿਨ੍ਹਾਂ ਨਾਲ ਅਸੀਂ ਪੋਡਕਾਸਟ ਕਰਦੇ ਹਾਂ, ਉਹ ਕਈ ਵਾਰੀ ਮੁੱਖ ਮੰਤਰੀ ਸਾਹਿਬ ਦੇ ਖਿਲਾਫ ਵੀ ਬੋਲਦੇ ਹੈ। ਉਹ ਆਈ ਹੋਈ ਸ਼ਖਸੀਅਤਾਂ ਦੇ ਨਿੱਜੀ ਵਿਚਾਰ ਹੁੰਦੇ ਹੈ, ਸਾਡੇ ਨਿੱਜੀ ਵਿਚਾਰ ਨਹੀਂ ਹੈ। ਅਸੀਂ ਕੋਈ ਨਹੀਂ ਹੁੰਦੇ ਵੀ ਕਿਸੇ ਨੂੰ ਜੱਜ ਕਰਨ ਵਾਲੇ ਵੀ ਅਸੀਂ ਕਿਸੇ ਨੂੰ ਜੱਜ ਕਰ ਸਕੀਏ, ਪਰ ਜਿਹੜਾ ਕੰਮ ਕਿਸੇ ਦਾ ਸ਼ਲਾਘਾਯੋਗ ਹੈ ਉਹਦੀ ਸ਼ਲਾਘਾ ਕਰਨੀ ਵੀ ਚਾਹੀਦੀ ਤੇ ਕਰਨੀ ਬਣਦੀ ਵੀ ਹੈ। ਜਿਹੜਾ ਭਗਵੰਤ ਮਾਨ ਦਾ, ਮੁੱਖ ਮੰਤਰੀ ਪੰਜਾਬ ਦਾ, ਇਹ ਸੜਕਾਂ ਦਾ ਨਿਗਰਾਨੀ ਕਰਨ ਵਾਲਾ ਕੰਮ ਹੈ, ਇਹ ਵਾਕਈ ਸ਼ਲਾਘਾਯੋਗ ਹੈ। ਮੈਂ ਆਪਦੀ ਉਮਰ ਦੇ ਵਿੱਚ ਨਾ ਹੀ ਇਹੋ ਜਿਹੀਆਂ ਵਧੀਆ ਮਟੀਰੀਅਲ ਦੀਆਂ ਸੜਕਾਂ ਬਣਦੀਆਂ ਦੇਖੀਆਂ, ਨਾ ਹੀ ਕਦੇ ਸੁਣੀਆਂ ਸੀ ਵੀ ਇੰਨਾ ਵਧੀਆ ਮਟੀਰੀਅਲ। ਮੇਰੇ ਈਵਨ ਇੱਕ ਦੋ ਮਤਲਬ ਦੋਸਤ ਹੈ ਜਿਹੜਾ ਇਹ ਸੁਪਰਡੈਂਟ ਹੈ ਪੀਡਬਲਯੂਡੀ ਚ, ਉਹ ਕਹਿੰਦਾ ਵੀ ਇਸ ਵਾਰ ਇੰਨੀ ਕੁ ਸਖਤੀ ਹੈ ਠੇਕੇਦਾਰਾਂ ਦੇ ਉੱਤੇ, ਇੰਨੀ ਕੁ ਪੈਨੀ ਨਜ਼ਰ ਹੈ ਸਰਕਾਰ ਦੀ, ਪੀਡਬਲਯੂਡੀ ਡਿਪਾਰਟਮੈਂਟ ਦੀ, ਵੀ ਕੋਈ ਠੇਕੇਦਾਰ ਨੂੰ ਵੀ ਧੇਲੇ ਦੀ ਗੜਬੜੀ ਨਹੀਂ ਕਰਨ ਦਿੱਤੀ ਜਾ ਰਹੀ, ਕਿਉਂਕਿ ਅਫਸਰਾਂ ਨੂੰ ਵੀ ਕਿਹਾ ਪੂਰੀ ਤਾਕੀਦ ਹੈ ਚੀਫ ਮਿਨਿਸਟਰ ਸਾਹਿਬ ਵੱਲੋਂ ਵੀ ਕੋਈ ਬੰਦਾ ਕਮਿਸ਼ਨ ਨਹੀਂ ਲਏਗਾ। ਜੇਕਰ ਠੇਕੇਦਾਰ ਤੋਂ ਕੋਈ ਕਮਿਸ਼ਨ ਨਹੀਂ ਲਏਗਾ ਤਾਂ ਉਹੀ ਮਟੀਰੀਅਲ ਵਧੀਆ ਲੱਗੇਗਾ, ਕਿਉਂਕਿ ਦੇਖੋ ਤੇਲ ਤਾਂ ਤਿਲਾਂ ਚੋਂ ਹੀ ਨਿਕਲਦਾ ਹੈ। ਜੇ ਕੋਈ ਬੰਦਾ ਕਮਿਸ਼ਨਾਂ ਲਏਗਾ ਤੇ ਉਹ ਪੈਸਾ ਸੜਕ ਬਣਾਉਣ ਵਾਲੇ ਪੈਸੇ ਤੋਂ ਵਿੱਚੋਂ ਯੂਟਿਲਾਈਜ਼ ਹੋਣਾ ਹੈ। ਜਿਹਨੇ ਵੀ ਕੋਈ ਕਮਿਸ਼ਨ ਦੇਣੀ ਹੈ, ਭਾਵ ਕੋਈ ਵਪਾਰੀ ਹੈ, ਉਹਨੇ ਉੱਥੋਂ ਹੀ ਪੈਸਾ ਕੱਢਣਾ ਹੈ। ਸ਼ਾਇਦ ਇਹੀ ਵੀ ਪੋਜ਼ਿਟਿਵ ਪੁਆਇੰਟ ਹੈ ਵੀ ਸੜਕਾਂ ਇਸ ਵਾਰ ਵਧੀਆ ਬਣ ਰਹੀਆਂ। ਪੈਸਾ ਭਾਵੇਂ ਵੀ ਸੈਂਟਰ ਸਰਕਾਰ ਦੇ ਰਹੀ ਹੈ ਜਾਂ ਪੰਜਾਬ ਸਰਕਾਰ ਦੇ ਰਹੀ ਹੈ, ਪਰ ਬਣ ਸਰਕਾਰ ਪੰਜਾਬ ਸਰਕਾਰ ਦੀ ਦੇਖ ਰੇਖ ਤੇ ਦਿਸ਼ਾ ਨਿਰਦੇਸ਼ ਹੇਠ ਹੈ।